canadian ਨਿਵਾਸੀ ਜਿਨ੍ਹਾਂ ਨੂੰ ਸੰਯੁਕਤ ਰਾਜ ਅਮਰੀਕਾ ਜਾਣ ਲਈ visa ਦੀ ਲੋੜ ਹੁੰਦੀ ਹੈ, ਉਹਨਾਂ ਨੂੰ ਦੁਨੀਆ ਵਿੱਚ ਸਭ ਤੋਂ ਲੰਬੇ ਸਮੇਂ ਦੀ ਉਡੀਕ ਦਾ ਸਾਹਮਣਾ ਕਰਨਾ ਪੈਂਦਾ ਹੈ। US tourist visa apply ਕਰਨ ਲਈ ਮੁਲਾਕਾਤ ਲਈ ਉਡੀਕ ਸਮੇਂ ਦਾ ਇੱਕ ਮੀਡੀਆ ਵਿਸ਼ਲੇਸ਼ਣ ਸਾਹਮਣੇ ਆਇਆ ਹੈ, ਜਿਸ ਵਿੱਚ ਨਵੰਬਰ 2022 ਤੋਂ ਭਾਰਤ ਅਤੇ ਮੈਕਸੀਕੋ ਵਰਗੇ ਦੇਸ਼ਾਂ ਵਿੱਚ ਉਡੀਕ ਸਮੇਂ ਵਿੱਚ ਸੁਧਾਰ ਹੋ ਰਿਹਾ ਹੈ, ਤਾਂ ਉੱਥੇ ਹੀ ਕੈਨੇਡਾ ਵਿੱਚ ਉਡੀਕ ਸਮਾਂ ਵਿਗੜਦਾ ਜਾ ਰਿਹਾ ਹੈ। ਦੁਨੀਆ ਭਰ ਦੇ 10 ਸਭ ਤੋਂ ਲੰਬੇ ਇੰਤਜ਼ਾਰ ਦੇ ਸਮੇਂ ਵਿੱਚੋਂ 6 ਕੈਨੇਡਾ ਵਿੱਚ ਅਮਰੀਕੀ ਦੂਤਾਵਾਸ ਕੌਂਸਲੇਟ ਦਫ਼ਤਰਾਂ ਵਿੱਚ ਦਰਜ ਕੀਤੇ ਗਏ ਹਨ, ਜੋ visa ਮੁਲਾਕਾਤਾਂ ਦੀ ਪੇਸ਼ਕਸ਼ ਕਰਦੇ ਹਨ। ਵਰਤਮਾਨ ਵਿੱਚ ਜੋ ਲੋਕ ਓਟਵਾ ਜਾਂ ਕਿਊਬਿਕ ਸਿਟੀ ਵਿੱਚ B1 B2 visitor visa appointment ਲਈ ਅਪਲਾਈ ਕਰਦੇ ਹਨ, ਉਹਨਾਂ ਨੂੰ ਦੁਨੀਆ ਵਿੱਚ ਸਭ ਤੋਂ ਲੰਬੇ ਸਮੇਂ ਦਾ ਇੰਤਜ਼ਾਰ ਕਰਨਾ ਪੈਂਦਾ ਹੈ। ਇਸ ਦੇ ਨਾਲ ਹੈਲੀਫੈਕਸ ਵਿੱਚ 840 ਦਿਨ, ਇਸ ਤੋਂ ਬਾਅਦ ਕੈਲਗਰੀ ਵਿੱਚ 839 ਦਿਨ ਤੇ ਟੋਰਾਂਟੋ ਵਿੱਚ visa ਅਪਾਇੰਟਮੈਂਟ ਲੈਣ ਲਈ 753 ਦਿਨ ਲੱਗਦੇ ਹਨ, ਜਦੋਂ ਕਿ ਵੈਨਕੂਵਰ ਵਿੱਚ ਇਹ 731 ਦਿਨਾਂ ਦਾ ਹੈ। ਇੰਤਜ਼ਾਰ ਦਾ ਸਮਾਂ ਦਿਨ ਪ੍ਰਤੀ ਦਿਨ ਬਦਲ ਸਕਦਾ ਹੈ। ਇਸ ਮਹੀਨੇ ਦੇ ਸ਼ੁਰੂ ਵਿੱਚ ਟੋਰਾਂਟੋ ਵਿੱਚ ਦੁਨੀਆ ਵਿੱਚ ਸਭ ਤੋਂ ਲੰਬਾ ਸਮਾਂ ਸੀ, 800 ਦਿਨ। ਇਸ ਦੇ ਨਾਲ ਹੀ ਇਸਤਾਨਬੁਲ ਤੁਰਕੀ, ਕੋਲੰਬੀਆ, ਗੁਆਟੇਮਾਲਾ ਸਿਟੀ, ਮੈਕਸੀਕੋ ਸਭ ਤੋਂ ਲੰਬੇ ਮੌਜੂਦਾ ਉਡੀਕ ਸਮੇਂ ਵਾਲੇ ਹੋਰ ਸਥਾਨ ਹਨ। ਨਵੰਬਰ 2022 ਵਿੱਚ 400 ਤੋਂ ਵੱਧ ਦਿਨਾਂ ਦੀ ਔਸਤ ਉਡੀਕ ਸਮੇਂ ਨੇ ਟੋਰਾਂਟੋ ਨੂੰ ਦੁਨੀਆ ਵਿੱਚ 23ਵੇਂ ਸਥਾਨ ਤੇ ਰੱਖਿਆ। ਇਸ ਤੋਂ ਬਾਅਦ ਕੈਲਗਰੀ 270 ਦਿਨਾਂ ਦੀ ਉਡੀਕ ਨਾਲ 30ਵੇਂ ਸਥਾਨ ਤੇ ਹੈ। 2022 ਵਿੱਚ ਦੁਨੀਆ ਵਿੱਚ ਔਸਤ ਉਡੀਕ ਸਮਾਂ 160 ਦਿਨ ਸੀ, ਜਦੋਂ ਕਿ canadian ਨਿਵਾਸੀਆਂ ਲਈ ਔਸਤ ਉਡੀਕ ਦਾ ਸਮਾਂ 345 ਦਿਨ ਸੀ। ਅੱਜ US visitor visa apply ਲਈ ਔਸਤ ਗਲੋਬਲ ਉਡੀਕ ਸਮਾਂ 151 ਦਿਨ ਹੈ, ਪਰ canadian ਨਿਵਾਸੀਆਂ ਲਈ ਔਸਤ ਉਡੀਕ ਸਮਾਂ 810 ਦਿਨ ਹੋ ਗਿਆ ਹੈ। ਇੰਤਜ਼ਾਰ ਦਾ ਸਮਾਂ ਹੁਣ ਇੰਨਾ ਲੰਬਾ ਹੋ ਗਿਆ ਹੈ ਕਿ ਅਮਰੀਕੀ ਅਧਿਕਾਰੀ canadian ਨਿਵਾਸੀਆਂ ਨੂੰ ਪੈਸਿਆਂ ਦੇ ਬਦਲੇ ਜਲਦੀ ਨਿਯੁਕਤੀਆਂ ਦਾ ਵਾਅਦਾ ਕਰਕੇ ਧੋਖਾਧੜੀ ਕਰਨ ਵਾਲਿਆਂ ਨੂੰ ਵੀ ਚੇਤਾਵਨੀ ਦੇ ਰਹੇ ਹਨ। ਭਾਰਤ ਜਾਂ ਮੈਕਸੀਕੋ ਦੇ ਬਿਨੈਕਾਰ, ਜੋ 2022 ਵਿੱਚ ਕ੍ਰਮਵਾਰ 800 ਅਤੇ 622 ਦਿਨ ਔਸਤ ਉਡੀਕ ਸਮੇਂ ਦੀ ਸੂਚੀ ਵਿੱਚ ਸਿਖਰ ਤੇ ਸਨ, ਹੁਣ ਇੱਕ ਸਾਲ ਤੋਂ ਥੋੜ੍ਹਾ ਹੋਰ ਇੰਤਜ਼ਾਰ ਕਰਨਾ ਪੈਂਦਾ ਹੈ, ਜਦੋਂ ਕਿ ਚੀਨ ਦੇ ਬਿਨੈਕਾਰਾਂ ਨੂੰ visa ਇੰਟਰਵਿਊ ਲਈ 40 ਦਿਨ ਦੀ ਉਡੀਕ ਦਾ ਸਮਾਂ ਕਰਨਾ ਪੈਂਦਾ ਹੈ। ਦੁਨੀਆ ਭਰ ਵਿੱਚ 109 ਸਥਾਨਾਂ ਤੇ ਉਡੀਕ ਸਮਾਂ ਘਟਿਆ ਹੈ ਅਤੇ 80 ਤੋਂ ਵੱਧ ਸਥਾਨਾਂ ਤੇ ਵਧਿਆ ਹੈ, ਜਿਸ ਵਿੱਚ ਸਾਰੇ 6 canadian ਸਥਾਨ ਵੀ ਸ਼ਾਮਲ ਹਨ ਜੋ visa ਮੁਲਾਕਾਤ ਦੀ ਪੇਸ਼ਕਸ਼ ਕਰਦੇ ਹਨ। ਅਮਰੀਕੀ ਦੂਤਾਵਾਸ ਦੇ ਅਧਿਕਾਰੀਆਂ ਨੇ ਮੰਗ ਵਧਣ ਅਤੇ ਲੰਬੇ ਸਮੇਂ ਦੇ ਇੰਤਜ਼ਾਰ ਨੂੰ ਜ਼ਿੰਮੇਵਾਰ ਠਹਿਰਾਇਆ ਹੈ। ਦੂਤਾਵਾਸ ਨੇ ਇੱਕ ਮੀਡੀਆ ਬਿਆਨ ਵਿੱਚ ਕਿਹਾ ਕਿ ਪੂਰੇ ਕੈਨੇਡਾ ਵਿੱਚ ਸਾਡੀ ਦੂਤਾਵਾਸ ਅਤੇ ਕੌਂਸਲੇਟ ਦੀਆਂ ਟੀਮਾਂ ਰਿਕਾਰਡ ਗਿਣਤੀ ਵਿੱਚ ਵੀਜ਼ਿਆਂ ਦੀ ਪ੍ਰਕਿਰਿਆ ਕਰ ਰਹੀਆਂ ਹਨ। 2023 ਵਿੱਚ ਕੈਨੇਡਾ ਵਿੱਚ ਅਮਰੀਕੀ ਦੂਤਾਵਾਸ ਅਤੇ ਕੌਂਸਲੇਟ ਨੇ 3,30,000 ਤੋਂ ਵੱਧ ਗੈਰ ਪ੍ਰਵਾਸੀ ਵੀਜ਼ੇ ਜਾਰੀ ਕੀਤੇ ਸਨ, ਜੋ ਹੁਣ ਤੱਕ ਸਭ ਤੋਂ ਵੱਧ ਗਿਣਤੀ ਹੈ। ਦੂਤਾਵਾਸ ਨੇ ਕਿਹਾ ਕਿ ਉਹ ਇੰਤਜ਼ਾਰ ਦੇ ਸਮੇਂ ਨੂੰ ਘਟਾਉਣ ਲਈ ਵਚਨਬੱਧ ਹਨ ਅਤੇ ਬਿਨੈਕਾਰਾਂ ਨੂੰ ਬਿਨਾਂ ਕਿਸੇ ਵਾਧੂ ਕੀਮਤ ਦੇ ਮੌਜੂਦਾ ਮੁਲਾਕਾਤਾਂ ਨੂੰ ਪਹਿਲਾਂ ਦੀਆਂ ਤਰੀਕਾਂ ਦੇ ਬਦਲ ਤਬਦੀਲ ਕਰਨ ਦੀ ਆਗਿਆ ਦੇਣ ਲਈ ਇੱਕ ਪ੍ਰੋਗਰਾਮ ਸ਼ੁਰੂ ਕੀਤਾ ਹੈ। ਅਮਰੀਕਾ ਦੇ ਵਿਦੇਸ਼ ਵਿਭਾਗ ਦੀ ਵੈੱਬਸਾਈਟ ਤੇ ਪ੍ਰਕਾਸ਼ਿਤ ਉਡੀਕ ਸਮੇਂ ਮੌਜੂਦਾ ਉਪਲਬਧ ਪਹਿਲੀ ਮੁਲਾਕਾਤ ਨੂੰ ਦਰਸਾਉਂਦੇ ਹਨ। ਹਾਲਾਂਕਿ canadian ਨਾਗਰਿਕਾਂ ਨੂੰ ਸੰਯੁਕਤ ਰਾਜ ਅਮਰੀਕਾ ਜਾਣ ਲਈ ਵੀਜ਼ੇ ਦੀ ਲੋੜ ਨਹੀਂ ਹੁੰਦੀ, ਪਰ ਕੈਨੇਡਾ ਵਿੱਚ ਰਹਿਣ ਵਾਲੇ ਲੱਖਾਂ ਹੋਰ ਲੋਕਾਂ ਲਈ ਅਜਿਹਾ ਨਹੀਂ ਹੈ, ਜਿਵੇਂ ਕਿ ਸਥਾਈ ਨਿਵਾਸੀ, ਵਿਦਿਆਰਥੀ ਅਤੇ ਅਸਥਾਈ ਕਾਮੇ। ਸਟੈਟਿਸਟਿਕਸ ਕੈਨੇਡਾ ਦੀ 2022 ਦੀ ਗਿਣਤੀ ਦੇ ਅਨੁਸਾਰ 3.1 ਮਿਲੀਅਨ canadian ਨਿਵਾਸੀਆਂ ਦੀ ਗਿਣਤੀ ਕੀਤੀ ਜਿਨ੍ਹਾਂ ਕੋਲ canadian ਨਾਗਰਿਕਤਾ ਨਹੀਂ ਸੀ। ਇਹਨਾਂ ਵਿੱਚੋਂ 2.2 ਮਿਲੀਅਨ ਸਥਾਈ ਨਿਵਾਸੀ ਸਨ। ਜੇਕਰ ਕੋਈ canadian ਨਿਵਾਸੀ 41 ਦੇਸ਼ਾਂ ਵਿੱਚੋਂ ਇੱਕ ਤੋਂ ਆਉਂਦਾ ਹੈ ਤਾਂ ਉੱਥੇ ਅਮਰੀਕਾ ਨੇ visa ਦੀ ਲੋੜ ਨੂੰ ਮਾਫ਼ ਕਰ ਦਿੱਤਾ ਹੈ, ਜਿਵੇਂ ਕਿ ਕੋਈ ਆਸਟ੍ਰੇਲੀਆ, ਇਜ਼ਰਾਈਲ ਅਤੇ ਕਈ ਯੂਰਪ ਦੇਸ਼ ਹਨ। ਵਸਨੀਕ ਜੋ ਉਹਨਾਂ ਦੇਸ਼ਾਂ ਤੋਂ ਆਉਂਦੇ ਹਨ ਜਿਨ੍ਹਾਂ ਕੋਲ ਸੰਯੁਕਤ ਰਾਜ ਅਮਰੀਕਾ, ਜਿਵੇਂ ਕਿ ਭਾਰਤ, ਚੀਨ, ਮੈਕਸੀਕੋ ਅਤੇ ਅਫਰੀਕਾ, ਦੱਖਣੀ ਅਫਰੀਕਾ ਦੇ ਕਈ ਦੇਸ਼ਾਂ ਨਾਲ visa ਛੋਟ ਦੇ ਪ੍ਰਬੰਧ ਨਹੀਂ ਹਨ, ਜਿਨ੍ਹਾਂ ਨੂੰ B1 B2 visa ਲਈ ਅਰਜ਼ੀ ਦੇਣੀ ਪੈਂਦੀ ਹੈ।